ਦੂਸਰੇ ਵਕੀਲ ਧੱਕਾ ਮੁੱਕੀ ਕਰ ਰਹੇ ਨੇ, ਕੁੱਟ ਰਹੇ ਨੇ। ਜਿਹੜਾ ਹੈਗਾ ਸੀ ਸਿੰਘ, ਉਹਨੂੰ ਥਾਣੇ ਦੇ ਵਿੱਚ ਬੰਦ ਕਰਤਾ ਕਿ ਆਪਾਂ ਉਹ ਸਿੰਘ ਦੀ ਮਦਦ ਕਰਨੀ ਹੈ। ਜਿਹੜੀ ਉਹ ਤਲਵਾਰ ਦੀ ਗੱਲ ਆ, ਉਹ ਅੰਮ੍ਰਿਤਧਾਰੀ ਆ, ਦਮਾਲਾ ਸਜਾ ਕੇ ਰੱਖਦਾ ਸਿੰਘ। ਜਿਸ ਵੇਲੇ ਉਹਨਾਂ ਦੀ ਲੜਾਈ ਆਪਸ ਵਿੱਚ ਹੋਈ ਆ, ਉਸ ਵੇਲੇ ਉਹਦੇ ਕੋਲ ਕਿਰਪਾਨ ਕੋਈ ਨਹੀਂ ਸੀਗੀ, ਖਾਲੀ ਹੱਥ ਸੀਗਾ। ਉਹਨੇ ਜਿੱਥੇ ਜਮ੍ਹਾਂ ਕਰਾਈ ਸੀ, ਉਦੋਂ ਚੱਕੀ ਆ ਉਹਨੇ ਕਿਰਪਾਨ, ਫਿਰ ਉਹਨੇ ਲਹਿਰਾਈ ਆ। ਕਿਰਪਾਨ ਵਾਲਾ ਕੋਈ ਮੈਟਰ ਨਹੀਂ ਸੀ ਉਹਦੇ ਕੋਲੇ, ਉਸ ਟਾਈਮ ਮੌਜੂਦ ਅੰਦਰ ਨਹੀਂ ਸੀ ਕਿਰਪਾਨ। ਉਹ ਮੈਡਮ ਦੀ ਇਸ ਸਿੰਘ ਨੇ ਜਿਹੜੀ ਹੈਗੀ ਮਦਦ ਕਰਤੀ, ਧੱਕਾ ਮੁੱਕੀ ਹੋਈ ਹੈ, ਸਾਰਾ ਕੁਝ ਹੋਇਆ, ਕੁੱਟਿਆ ਵੀ ਉਹਨੂੰ। ਜੋ ਆਪਸ ਵਿੱਚ ਉਲਝ ਕੇ ਦੂਜੇ ਦਾ ਕੇਸ ਕੀ ਨਿਬੇੜਨਗੇ? ਤੁਸੀਂ ਲੋਕਾਂ ਦੇ ਮਸਲੇ ਹੱਲ ਕਰ, ਤੁਸੀਂ ਆਪਸ ਵਿੱਚ ਉਲਝਾ ਕੇ ਬਹਿ ਗਏ। ਕੱਲ੍ਹ ਦਾ ਜਿਹੜਾ ਇੱਕ ਕੋਰਟ ਦੇ ਵਿੱਚ ਵੀਡੀਓ ਆਈ ਆ ਹਾਈ ਕੋਰਟ ਚੋਂ, ਉਹਦੇ ਵਿੱਚ ਇੱਕ ਜਿਹੜਾ ਹੈਗਾ ਦਮਾਲੇ ਵਾਲਾ ਵਕੀਲ ਆ ਤੇ ਉਹਨੂੰ ਦੂਸਰੇ ਵਕੀਲ ਧੱਕਾ ਮੁੱਕੀ ਕਰ ਰਹੇ ਨੇ, ਕੁੱਟ ਰਹੇ ਨੇ। ਉਹ ਵੀਡੀਓ ਆਈ ਸਾਡੇ ਕੋਲੇ, ਸਾਰੀ ਚੱਲੀ ਆ। ਤੇ ਉਸ ਤੋਂ ਬਾਅਦ ਉਹਦੇ ਉੱਤੇ ਜਿਹੜੀ ਹੈਗੀ ਆ ਕਾਰਵਾਈ ਹੋ ਗਈ, 307 ਦਾ ਲੱਗ ਗਿਆ ਕੇਸ, ਹੋਰ ਲਾ ਦਿੱਤੀਆਂ ਧਾਰਾਵਾਂ। ਉਹ ਜਿਹੜਾ ਹੈਗਾ ਸੀ ਸਿੰਘ, ਉਹਨੂੰ ਥਾਣੇ ਦੇ ਵਿੱਚ ਬੰਦ ਕਰਤਾ। ਤੇ ਫਿਰ ਸਾਡੇ ਕੋਲ ਖਬਰ ਆਈ ਰਾਤ ਵੀ ਅਸੀਂ ਜਿਹੜੇ ਹੈਗੇ ਜਥੇਬੰਦੀਆਂ ਦੇ ਫੋਨ ਆਏ ਵੀ ਆਪਾਂ ਉਹ ਸਿੰਘ ਦੀ ਮਦਦ ਕਰਨੀ ਹੈ, ਕੱਲ੍ਹ ਨੂੰ ਅਸੀਂ ਇਕੱਠੇ ਹੋਵਾਂਗੇ। ਤੇ ਮੈਂ ਪ੍ਰਸ਼ਾਸਨ ਨਾਲ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਗੱਲਬਾਤ ਆ, ਜਿਹੜਾ ਕੋਈ ਉਹਦਾ ਹੈਗਾ ਉਹ ਬੰਦਾ ਮੈਂਟਲੀ ਅਪਸੈਟ ਥੋੜ੍ਹਾ ਜਿਹਾ, ਉਹਦੇ ਪਰਿਵਾਰ ਨੇ ਉਹਦੀ ਮੈਡੀਕਲ ਅਸੀਂ ਲਾਤਾ ਨਾਲ, ਉਹਨੂੰ ਹੁਣ ਇਸ ਟਾਈਮ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰ ਰਹੇ ਨੇ। ਪ੍ਰਸ਼ਾਸਨ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਿਹੜੀ ਹੈਗੀ ਹੈ ਕਾਰਵਾਈ, ਉਹਦਾ ਕ੍ਰੋਸ ਕੇਸ ਵੀ ਹੋਊਗਾ, ਸਾਰਾ ਕੁਝ ਹੋਊਗਾ ਤੇ ਉਸ ਨੂੰ ਪੇਸ਼ ਕਰਕੇ ਜਿਹੜਾ ਹੋਰ ਬਣਦੀ ਕਾਰਵਾਈ ਹੈ, ਜਿਹੜਾ ਕੋਈ ਇਨਕੁਆਰੀ ਹੈ, ਉਹ ਵੀ ਕਰਕੇ ਅਸੀਂ ਸਾਰਾ ਇਹਦਾ ਮਸਲੇ ਦਾ ਹੱਲ ਕਰਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਦੇਖੋ, ਹਾਈ ਕੋਰਟ ਦੇ ਵਿੱਚ ਜਿੰਨੇ ਵੀ ਵਕੀਲ ਨੇ, ਤੁਸੀਂ ਸਾਰੇ ਸਤਿਕਾਰਯੋਗ ਹੋ। ਜਦੋਂ ਤੁਸੀਂ ਆਪ ਹੀ ਆਪਸ ਦੇ ਵਿੱਚ ਲੜਨ ਲੱਗ ਗਏ, ਜਿਹੜੇ ਦੂਜੇ ਦੁਨੀਆ ਦੇ ਕੇਸ ਨੇ, ਉਹ ਕੌਣ ਨਿਪਟਾਊਗਾ? ਤੁਸੀਂ ਆਪਸ ਦੇ ਵਿੱਚ ਖਿੱਚਣ ਲੱਗ ਗਏ। ਤੁਸੀਂ ਬੈਠੋ, ਤੁਸੀਂ ਸੀਨੀਅਰ ਵਕੀਲ ਹੋ ਸਾਰੇ, ਹਾਈ ਕੋਰਟ ਦਾ ਇਹ ਜਿਹੜਾ ਹੈਗਾ ਮੈਡਲ ਆ, ਉੱਥੇ ਬੈਠੇ ਹੋ, ਉਦੋਂ ਸੁਪਰੀਮ ਕੋਰਟ ਆ, ਉਦੋਂ ਉੱਤੇ ਤਾਂ ਕੋਈ ਹੈ ਹੀ ਨਹੀਂ ਹੈ।
ਹਾਈ ਕੋਰਟ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਜਿਹੜਾ ਤੁਹਾਡਾ ਕੋਈ ਮਸਲਾ ਉਹ ਬਹਿ ਕੇ ਹੱਲ ਕਰੋ, ਐ ਕਿਸੇ ਨੂੰ ਧੱਕਾ ਮੁੱਕੀ ਮਾਰਨਾ ਇਹ ਸ਼ੋਭਾ ਨਹੀਂ ਦਿੰਦਾ। ਆਪਸ ਵਿੱਚ ਵਕੀਲ ਉਲਝਦੇ ਲੜਦੇ ਠੀਕ ਨਹੀਂ ਲੱਗਦੇ, ਕੁਛ ਉਹਨਾਂ ਦੀ ਮਦਦ ਤੇ ਨੇ, ਕੁਛ ਤੁਹਾਡੇ ਵਾਲੇ ਪਾਸੇ ਨੇ, ਇਹ ਗੱਲ ਸੋਭਦੀ ਨਹੀਂ। ਇਸ ਕਰਕੇ ਮੈਂ ਸਾਰੇ ਵਕੀਲ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ, ਤੁਸੀਂ ਪੜ੍ਹੇ ਲਿਖੇ, ਤੁਸੀਂ ਸੂਝਵਾਨ ਹੋ, ਤੁਸੀਂ ਇਹ ਮੈਟਰ ਨੂੰ ਜਿਹੜਾ ਹੈ ਕਿ ਬੈਠ ਕੇ ਹੱਲ ਕਰੋ, ਉਲਝਾਓ ਨਾ।
ਕਿਤੇ ਤਲਵਾਰ ਲੈ ਕੇ ਅੰਦਰ ਜਾਣਾ, ਤਲਵਾਰ ਲੈ ਆਉਣਾ, ਕਿਤੇ ਨਾ ਕਿਤੇ ਤਾਂ ਕਾਨੂੰਨ ਦੇ ਵੀ।
ਦੇਖੋ, ਜਿਹੜੀ ਉਹ ਤਲਵਾਰ ਦੀ ਗੱਲ ਆ, ਉਹ ਅੰਮ੍ਰਿਤਧਾਰੀ ਆ, ਦਮਾਲਾ ਸਜਾ ਕੇ ਰੱਖਦਾ ਸਿੰਘ। ਉਹ ਹਰ ਰੋਜ਼ ਹੀ ਹਾਈ ਕੋਰਟ ਦੇ ਵਿੱਚ ਜਾਂਦਾ, ਵਕੀਲ ਆ ਉਹ ਆਪਦੀ ਜਦੋਂ ਜਾਂਦਾ ਅੰਦਰ, ਉਹ ਉੱਥੇ ਜਿਹੜਾ ਕੋਈ ਉਹਨਾਂ ਦਾ ਕਾਊਂਟਰ ਬਣਿਆ ਉਹਦੇ ਵਿੱਚ ਜਮ੍ਹਾਂ ਕਰਾਉਂਦਾ। ਜਿਸ ਵੇਲੇ ਉਹਨਾਂ ਦੀ ਲੜਾਈ ਆਪਸ ਵਿੱਚ ਹੋਈ ਆ, ਉਸ ਵੇਲੇ ਉਹਦੇ ਕੋਲ ਕਿਰਪਾਨ ਕੋਈ ਨਹੀਂ ਸੀਗੀ, ਖਾਲੀ ਹੱਥ ਸੀਗਾ, ਕੋਈ ਉਹਦੇ ਕੋਲ ਕਿਰਪਾਨ ਨਹੀਂ ਸੀ। ਜਦੋਂ ਧੱਕਾ ਮੁੱਕੀ ਹੋਇਆ, ਉਸ ਤੋਂ ਬਾਅਦ ਬਾਹਰ ਆ ਕੇ ਉਹਨੇ ਜਿੱਥੇ ਜਮ੍ਹਾਂ ਕਰਾਈ ਜੋ ਉਦੋਂ ਚੱਕੀ ਆ ਉਹਨੇ ਕਿਰਪਾਨ, ਫਿਰ ਉਹਨੇ ਲਹਿਰਾਈ ਆ। ਹੋਰ ਕਿਰਪਾਨ ਵਾਲਾ ਕੋਈ ਮੈਟਰ ਨਹੀਂ ਸੀ ਉਹਦੇ ਕੋਲੇ, ਉਸ ਟਾਈਮ ਮੌਜੂਦ ਅੰਦਰ ਨਹੀਂ ਸੀ ਕਿਰਪਾਨ।
ਮਤਲਬ
ਜਿਹੜਾ ਪੂਰੀ ਘਟਨਾ ਹੋਈ ਹੈ, ਇਹਦੇ ਬਾਰੇ ਤੁਹਾਨੂੰ ਪਤਾ ਲੱਗਿਆ, ਦੱਸਿਆ ਉਹਨਾਂ ਨੇ ਕੁਝ ਕਿ ਕਿਉਂ ਹੋਈ ਹੈ ਘਟਨਾ, ਕਿਉਂ ਸ਼ੁਰੂਆਤ ਕਿਉਂ ਹੋਈ ਤੇ ਕਿਉਂ ਇਸ ਤਰ੍ਹਾਂ?
ਇੱਥੇ ਜਿਹੜਾ ਵਕੀਲਾਂ ਨਾ ਆਪਸ ਵਿੱਚ ਜਿਹੜੇ ਹੈਗੇ ਧੜੇਬੰਦੀ ਹੋਈ ਬਣੀ ਆ, ਉੱਥੇ ਇੱਕ ਮੈਡਮ ਆ, ਉਹਨਾਂ ਦੀ ਜਿਹੜੇ ਵਕੀਲ ਨੇ ਯੂਨੀਅਨ ਬਣੀ ਆ, ਇਹਨਾਂ ਦੇ ਨਾਲ ਆਪਸ ਵਿੱਚ ਹੈਗਾ ਪਹਿਲਾਂ ਤੋਂ ਵਿਵਾਦ ਚੱਲਦਾ। ਉਹ ਮੈਡਮ ਦੀ ਇਸ ਸਿੰਘ ਨੇ ਜਿਹੜੀ ਹੈਗੀ ਮਦਦ ਕਰਤੀ, ਉਸ ਦੇ ਵਿੱਚ ਉਹਨੂੰ ਰੋਸ ਹੋ ਗਿਆ ਵੀ ਤੂੰ ਇਕੱਲਾ ਹੀ ਜਾ ਕੇ ਇਹਦੇ ਨਾਲ ਕਿਉਂ ਖੜ ਗਿਆ। ਇਸ ਵਜ੍ਹਾ ਕਰਕੇ ਜਿਹੜਾ ਇਹ ਮੈਟਰ ਵਧਿਆ, ਇਸ ਕਰਕੇ ਜਿਹੜਾ ਮੁੱਦਾ ਜਿਹੜਾ ਵਧਿਆ, ਆਪਸ ਵਿੱਚ ਉਲਝੇ ਨੇ, ਧੱਕਾ ਮੁੱਕੀ ਵੀ ਹੋਈ ਹੈ, ਸਾਰਾ ਕੁਝ ਹੋਇਆ, ਕੁੱਟਿਆ ਵੀ ਉਹਨੂੰ। ਤੇ ਇਹ ਗੱਲਬਾਤ ਆ। ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਵਕੀਲ ਸਾਹਿਬਾਨ ਹੋ ਕੇ ਇਕੱਠੇ ਹੋ ਕੇ ਤੁਸੀਂ ਇਸ ਮੁੱਦੇ ਨੂੰ ਹੱਲ ਕਰੋ।
ਜੇ ਕਿਰਪਾਨ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਕੇਸਾਂ ਨੂੰ ਹੱਥ ਪਾਇਆ, ਉਹਦੇ ਦਸਤਾਰ ਤੇ ਮਾਰਿਆ ਗਿਆ, ਉਹਦਾ ਦਮਾਲੇ ਤੇ ਮਾਰਿਆ ਗਿਆ, ਤਾਂ ਤੁਹਾਨੂੰ ਲੱਗਦਾ ਕਿ ਇਹ ਵੀ ਤਾਂ ਬੇਅਦਬੀ ਆ, ਇਹਦੇ ਦਾ ਵੀ ਤਾਂ ਕੇਸ ਹੋਣਾ ਚਾਹੀਦਾ।
ਬਿਲਕੁਲ, ਅਸੀਂ ਜਾ ਕੇ ਐਸਐਸਪੀ ਮੈਡਮ ਨਾਲ ਅਸੀਂ ਗੱਲ ਕੀਤੀ ਚੰਡੀਗੜ੍ਹ, ਉਹ ਕਹਿੰਦੇ ਅਸੀਂ ਥੋੜਾ ਸਾਰਾ ਕੁਝ ਕਰਾਂਗੇ ਹੱਲ, ਜਿਹੜਾ ਇਹਨਾਂ ਦਾ ਇਹਨਾਂ ਤੇ ਉਹਨਾਂ ਦੇ ਕਾਰਵਾਈ ਬਣੂ ਉਹ ਵੀ ਕਰਾਂਗੇ। ਸਾਨੂੰ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਇਹਨੂੰ ਗਾਹਾਂ ਹੋਰ ਮੈਟਰ ਵਧਾਇਆ ਜਾਵੇ। ਇਹ ਵਕੀਲ ਸਾਹਿਬਾਨ ਨੇ ਸਾਰੇ ਹਾਈ ਕੋਰਟ ਦੇ ਨੇ, ਫਿਰ ਕੋਈ ਮਾੜੇ ਮੋਟੇ ਤਾਂ ਹੈ ਨਹੀਂ ਵੀ ਉਹ ਜੁਡੀਸ਼ੀਅਲ ਕੋਰਟ ਨੇ, ਹਾਈ ਕੋਰਟ ਦੇ ਨੇ। ਜੋ ਆਪਸ ਵਿੱਚ ਉਲਝ ਕੇ ਦੂਜੇ ਦਾ ਕੇਸ ਕੀ ਨਿਬੇੜਨਗੇ? ਇਸ ਕਰਕੇ ਬਦਨਾਮੀ ਹੁੰਦੀ ਹੈ। ਤੁਸੀਂ ਸਾਰੇ ਵਕੀਲ ਸਾਹਿਬਾਨ ਇਕੱਤਰ ਹੋ ਕੇ ਜੇ ਤੁਹਾਤੋਂ ਮਸਲਾ ਨਹੀਂ ਆਉਂਦਾ ਲੋਟ, ਅਸੀਂ ਵਿੱਚ ਬਹਿ ਜਾਂਗੇ, ਤੁਹਾਡੇ ਵਿਚੋਲੇ ਬਣ ਜਾਂਦੇ ਆ, ਅਸੀਂ ਤੁਹਾਡਾ ਮਸਲਾ ਸੁਲਝਾ ਦਿੰਦੇ ਹਾਂ। ਤੁਸੀਂ ਵਕੀਲ ਹੋ, ਤੁਸੀਂ ਲੋਕਾਂ ਦੇ ਮਸਲੇ ਹੱਲ ਕਰ, ਤੁਸੀਂ ਆਪਦਾ ਉਲਝਾ ਕੇ ਬਹਿ ਗਏ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਇਸ ਮੈਟਰ ਨੂੰ ਇੱਥੇ ਹੀ ਸਮਾਪਤ ਕੀਤਾ ਜਾਵੇ, ਆਪਸ ਵਿੱਚ ਬਹਿ ਕੇ ਗੱਲਬਾਤ ਦਾ ਮਸਲਾ ਹੱਲ ਕੀਤਾ ਜਾਵੇ। ਦੂਸਰੇ ਵਕੀਲ ਧੱਕਾ ਮੁੱਕੀ ਕਰ ਰਹੇ ਨੇ, ਕੁੱਟ ਰਹੇ ਨੇ। ਜਿਹੜਾ ਹੈਗਾ ਸੀ ਸਿੰਘ, ਉਹਨੂੰ ਥਾਣੇ ਦੇ ਵਿੱਚ ਬੰਦ ਕਰਤਾ ਕਿ ਆਪਾਂ ਉਹ ਸਿੰਘ ਦੀ ਮਦਦ ਕਰਨੀ ਹੈ। ਜਿਹੜੀ ਉਹ ਤਲਵਾਰ ਦੀ ਗੱਲ ਆ, ਉਹ ਅੰਮ੍ਰਿਤਧਾਰੀ ਆ, ਦਮਾਲਾ ਸਜਾ ਕੇ ਰੱਖਦਾ ਸਿੰਘ। ਜਿਸ ਵੇਲੇ ਉਹਨਾਂ ਦੀ ਲੜਾਈ ਆਪਸ ਵਿੱਚ ਹੋਈ ਆ, ਉਸ ਵੇਲੇ ਉਹਦੇ ਕੋਲ ਕਿਰਪਾਨ ਕੋਈ ਨਹੀਂ ਸੀਗੀ, ਖਾਲੀ ਹੱਥ ਸੀਗਾ। ਉਹਨੇ ਜਿੱਥੇ ਜਮ੍ਹਾਂ ਕਰਾਈ ਸੀ, ਉਦੋਂ ਚੱਕੀ ਉਹਨੇ ਕਿਰਪਾਨ, ਫਿਰ ਉਹਨੇ ਲਹਿਰਾਈ ਆ। ਕਿਰਪਾਨ ਵਾਲਾ ਕੋਈ ਮੈਟਰ ਨਹੀਂ ਸੀ ਉਹਦੇ ਕੋਲੇ, ਉਸ ਟਾਈਮ ਮੌਜੂਦ ਅੰਦਰ ਨਹੀਂ ਸੀ ਕਿਰਪਾਨ। ਉਹ ਮੈਡਮ ਦੀ ਇਸ ਸਿੰਘ ਨੇ ਜਿਹੜੀ ਹੈਗੀ ਮਦਦ ਕਰਤੀ, ਧੱਕਾ ਮੁੱਕੀ ਹੋਈ ਹੈ, ਸਾਰਾ ਕੁਝ ਹੋਇਆ, ਕੁੱਟਿਆ ਵੀ ਉਹਨੂੰ। ਜੋ ਆਪਸ ਵਿੱਚ ਉਲਝ ਕੇ ਦੂਜੇ ਦਾ ਕੇਸ ਕੀ ਨਿਬੇੜਨਗੇ? ਤੁਸੀਂ ਲੋਕਾਂ ਦੇ ਮਸਲੇ ਹੱਲ ਕਰ, ਤੁਸੀਂ ਆਪਦੇ ਉਲਝਾ ਕੇ ਬਹਿ ਗਏ। ਕੱਲ੍ਹ ਦਾ ਜਿਹੜਾ ਇੱਕ ਕੋਰਟ ਦੇ ਵਿੱਚ ਵੀਡੀਓ ਆਈ ਆ ਹਾਈ ਕੋਰਟ ਚੋਂ, ਉਹਦੇ ਵਿੱਚ ਇੱਕ ਜਿਹੜਾ ਹੈਗਾ ਦਮਾਲੇ ਵਾਲਾ ਵਕੀਲ ਆ ਤੇ ਉਹਨੂੰ ਦੂਸਰੇ ਵਕੀਲ ਧੱਕਾ ਮੁੱਕੀ ਕਰ ਰਹੇ ਨੇ, ਕੁੱਟ ਰਹੇ ਨੇ। ਉਹ ਵੀਡੀਓ ਆਈ ਸਾਡੇ ਕੋਲੇ, ਸਾਰੀ ਚੱਲੀ ਆ। ਤੇ ਉਸ ਤੋਂ ਬਾਅਦ ਉਹਦੇ ਉੱਤੇ ਜਿਹੜੀ ਹੈਗੀ ਆ ਕਾਰਵਾਈ ਹੋ ਗਈ, 307 ਦਾ ਲੱਗ ਗਿਆ ਕੇਸ, ਹੋਰ ਲਾ ਦਿੱਤੀਆਂ ਧਾਰਾਵਾਂ। ਉਹ ਜਿਹੜਾ ਹੈਗਾ ਸੀ ਸਿੰਘ, ਉਹਨੂੰ ਥਾਣੇ ਦੇ ਵਿੱਚ ਬੰਦ ਕਰਤਾ। ਤੇ ਫਿਰ ਸਾਡੇ ਕੋਲ ਖਬਰ ਆਈ ਰਾਤ ਵੀ ਅਸੀਂ ਜਿਹੜੇ ਹੈਗੇ ਜਥੇਬੰਦੀਆਂ ਦੇ ਫੋਨ ਆਏ ਵੀ ਆਪਾਂ ਉਹ ਸਿੰਘ ਦੀ ਮਦਦ ਕਰਨੀ ਹੈ, ਕੱਲ੍ਹ ਨੂੰ ਅਸੀਂ ਇਕੱਠੇ ਹੋਵਾਂਗੇ। ਤੇ ਮੈਂ ਪ੍ਰਸ਼ਾਸਨ ਨਾਲ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਗੱਲਬਾਤ ਆ, ਜਿਹੜਾ ਕੋਈ ਉਹਦਾ ਹੈਗਾ ਉਹ ਬੰਦਾ ਮੈਂਟਲੀ ਅਪਸੈਟ ਥੋੜ੍ਹਾ ਜਿਹਾ, ਉਹਦੇ ਪਰਿਵਾਰ ਨੇ ਉਹਦੀ ਮੈਡੀਕਲ ਅਸੀਂ ਲਾਤਾ ਨਾਲ, ਉਹਨੂੰ ਹੁਣ ਇਸ ਟਾਈਮ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰ ਰਹੇ ਨੇ। ਪ੍ਰਸ਼ਾਸਨ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਜਿਹੜੀ ਹੈਗੀ ਹੈ ਕਾਰਵਾਈ, ਉਹਦਾ ਕ੍ਰੋਸ ਕੇਸ ਵੀ ਹੋਊਗਾ, ਸਾਰਾ ਕੁਝ ਹੋਊਗਾ ਤੇ ਉਸ ਨੂੰ ਪੇਸ਼ ਕਰਕੇ ਜਿਹੜਾ ਹੋਰ ਬਣਦੀ ਕਾਰਵਾਈ ਹੈ, ਜਿਹੜਾ ਕੋਈ ਇਨਕੁਆਰੀ ਹੈ, ਉਹ ਵੀ ਕਰਕੇ ਅਸੀਂ ਸਾਰਾ ਇਹਦਾ ਮਸਲੇ ਦਾ ਹੱਲ ਕਰਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਦੇਖੋ, ਹਾਈ ਕੋਰਟ ਦੇ ਵਿੱਚ ਜਿੰਨੇ ਵੀ ਵਕੀਲ ਨੇ, ਤੁਸੀਂ ਸਾਰੇ ਸਤਿਕਾਰਯੋਗ ਹੋ। ਜਦੋਂ ਤੁਸੀਂ ਆਪ ਹੀ ਆਪਸ ਦੇ ਵਿੱਚ ਲੜਨ ਲੱਗ ਗਏ, ਜਿਹੜੇ ਦੂਜੇ ਦੁਨੀਆ ਦੇ ਕੇਸ ਨੇ, ਉਹ ਕੌਣ ਨਿਪਟਾਊਗਾ? ਤੁਸੀਂ ਆਪਸ ਦੇ ਵਿੱਚ ਖਿੱਚਣ ਲੱਗ ਗਏ। ਤੁਸੀਂ ਬੈਠੋ, ਤੁਸੀਂ ਸੀਨੀਅਰ ਵਕੀਲ ਹੋ ਸਾਰੇ, ਹਾਈ ਕੋਰਟ ਦਾ ਇਹ ਜਿਹੜਾ ਹੈਗਾ ਮੈਡਲ ਆ, ਉੱਥੇ ਬੈਠੇ ਹੋ, ਉਦੋਂ ਸੁਪਰੀਮ ਕੋਰਟ ਆ, ਉਦੋਂ ਉੱਤੇ ਤਾਂ ਕੋਈ ਹੈ ਹੀ ਨਹੀਂ ਹੈ।
ਹਾਈ ਕੋਰਟ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਜਿਹੜਾ ਤੁਹਾਡਾ ਕੋਈ ਮਸਲਾ, ਉਹ ਬਹਿ ਕੇ ਹੱਲ ਕਰੋ। ਐਂ ਕਿਸੇ ਨੂੰ ਧੱਕਾ ਮੁੱਕੀ ਮਾਰਨਾ ਇਹ ਸ਼ੋਭਾ ਨਹੀਂ ਦਿੰਦਾ। ਆਪਸ ਵਿੱਚ ਵਕੀਲ ਉਲਝਦੇ ਲੜਦੇ ਠੀਕ ਨਹੀਂ ਲੱਗਦੇ। ਕੁਛ ਉਹਨਾਂ ਦੀ ਮਦਦ ਤੇ ਨੇ, ਕੁਛ ਤੁਹਾਡੇ ਵਾਲੇ ਪਾਸੇ ਨੇ। ਇਹ ਗੱਲ ਸੋਭਦੀ ਨਹੀਂ। ਇਸ ਕਰਕੇ ਮੈਂ ਸਾਰੇ ਵਕੀਲ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸੂਝਵਾਨ ਹੋ, ਤੁਸੀਂ ਇਹ ਮੈਟਰ ਨੂੰ ਜਿਹੜਾ ਹੈ ਕਿ ਬੈਠ ਕੇ ਹੱਲ ਕਰੋ, ਉਲਝਾਓ ਨਾ।
ਕਿਤੇ ਤਲਵਾਰ ਲੈ ਕੇ ਅੰਦਰ ਜਾਣਾ, ਤਲਵਾਰ ਲਹਿਰਾਉਣਾ, ਕਿਤੇ ਨਾ ਕਿਤੇ ਤਾਂ ਅੰਦਰ ਵੀ।
ਦੇਖੋ, ਜਿਹੜੀ ਉਹ ਤਲਵਾਰ ਦੀ ਗੱਲ ਆ, ਉਹ ਅੰਮ੍ਰਿਤਧਾਰੀ ਆ, ਦਮਾਲਾ ਸਜਾ ਕੇ ਰੱਖਦਾ ਸਿੰਘ। ਉਹ ਹਰ ਰੋਜ਼ ਹੀ ਹਾਈ ਕੋਰਟ ਦੇ ਵਿੱਚ ਜਾਂਦਾ, ਵਕੀਲ ਆ। ਉਹ ਆਪਦੀ ਜਦੋਂ ਜਾਂਦਾ ਅੰਦਰ, ਉਹ ਉੱਥੇ ਜਿਹੜਾ ਕੋਈ ਉਹਨਾਂ ਦਾ ਕਾਊਂਟਰ ਬਣਿਆ, ਉਹਦੇ ਵਿੱਚ ਜਮ੍ਹਾਂ ਕਰਾਉਂਦਾ। ਜਿਸ ਵੇਲੇ ਉਹਨਾਂ ਦੀ ਲੜਾਈ ਆਪਸ ਵਿੱਚ ਹੋਈ ਆ, ਉਸ ਵੇਲੇ ਉਹਦੇ ਕੋਲ ਕਿਰਪਾਨ ਕੋਈ ਨਹੀਂ ਸੀਗੀ, ਖਾਲੀ ਹੱਥ ਸੀਗਾ, ਕੋਈ ਉਹਦੇ ਕੋਲ ਕਿਰਪਾਨ ਨਹੀਂ ਸੀ। ਜਦੋਂ ਧੱਕਾ ਮੁੱਕੀ ਹੋਇਆ, ਉਸ ਤੋਂ ਬਾਅਦ ਬਾਹਰ ਆ ਕੇ ਉਹਨੇ ਜਿੱਥੇ ਜਮ੍ਹਾਂ ਕਰਾਈ ਜੋ, ਉਦੋਂ ਚੱਕੀ ਆ ਉਹਨੇ ਕਿਰਪਾਨ, ਫਿਰ ਉਹਨੇ ਲਹਿਰਾਈ ਆ। ਹੋਰ ਕਿਰਪਾਨ ਵਾਲਾ ਕੋਈ ਮੈਟਰ ਨਹੀਂ ਸੀ ਉਹਦੇ ਕੋਲੇ, ਉਸ ਟਾਈਮ ਮੌਜੂਦ ਅੰਦਰ ਨਹੀਂ ਸੀ ਕਿਰਪਾਨ।
ਬਾਬਾ, ਜਿਹੜਾ ਪੂਰੀ ਘਟਨਾ ਹੋਈ ਹੈ, ਇਹਦੇ ਬਾਰੇ ਤੁਹਾਨੂੰ ਪਤਾ ਲੱਗਿਆ, ਦੱਸਿਆ ਉਹਨਾਂ ਨੇ ਕੁਝ ਕਿ ਕਿਉਂ ਹੋਈ ਹੈ ਘਟਨਾ, ਕਿਉਂ ਸ਼ੁਰੂਆਤ ਕਿਉਂ ਹੋਈ ਤੇ ਕਿਉਂ ਇਸ ਤਰ੍ਹਾਂ?
ਇੱਥੇ ਜਿਹੜਾ ਵਕੀਲਾਂ ਨਾ ਆਪਸ ਵਿੱਚ ਜਿਹੜੇ ਹੈਗੇ ਧੜੇਬੰਦੀ ਹੋਈ ਬਣੀ ਆ, ਉੱਥੇ ਇੱਕ ਮੈਡਮ ਆ, ਉਹਨਾਂ ਦੀ ਜਿਹੜੇ ਵਕੀਲ ਨੇ ਯੂਨੀਅਨ ਬਣੀ ਆ, ਇਹਨਾਂ ਦੇ ਨਾਲ ਆਪਸ ਵਿੱਚ ਹੈਗਾ ਪਹਿਲਾਂ ਤੋਂ ਹੀ ਵਿਵਾਦ ਚੱਲਦਾ। ਉਹ ਮੈਡਮ ਦੀ ਇਸ ਸਿੰਘ ਨੇ ਜਿਹੜੀ ਹੈਗੀ ਮਦਦ ਕਰਤੀ, ਉਸ ਦੇ ਵਿੱਚ ਉਹਨੂੰ ਰੋਸ ਹੋ ਗਿਆ ਵੀ ਤੂੰ ਇਕੱਲਾ ਹੀ ਜਾ ਕੇ ਇਹਦੇ ਨਾਲ ਕਿਉਂ ਖੜ ਗਿਆ। ਇਸ ਵਜ੍ਹਾ ਕਰਕੇ ਜਿਹੜਾ ਇਹ ਮੈਟਰ ਵਧਿਆ, ਇਸ ਕਰਕੇ ਜਿਹੜਾ ਮੁੱਦਾ ਜਿਹੜਾ ਵਧਿਆ, ਆਪਸ ਵਿੱਚ ਉਲਝੇ ਨੇ, ਧੱਕਾ ਮੁੱਕੀ ਵੀ ਹੋਈ ਹੈ, ਸਾਰਾ ਕੁਝ ਹੋਇਆ, ਕੁੱਟਿਆ ਵੀ ਉਹਨੂੰ। ਤੇ ਇਹ ਗੱਲਬਾਤ ਆ। ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਵਕੀਲ ਸਾਹਿਬਾਨ ਹੋ ਕੇ, ਇਕੱਠੇ ਹੋ ਕੇ ਤੁਸੀਂ ਇਸ ਮੁੱਦੇ ਨੂੰ ਹੱਲ ਕਰੋ।
ਜੇ ਕਿਰਪਾਨ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਕੇਸਾਂ ਨੂੰ ਹੱਥ ਪਾਇਆ, ਉਹਦੇ ਦਸਤਾਰ ਤੇ ਮਾਰਿਆ ਗਿਆ, ਉਹਦਾ ਦਮਾਲੇ ਤੇ ਮਾਰਿਆ ਗਿਆ, ਤਾਂ ਥੋੜ੍ਹਾ ਜਿਹਾ ਉਹਦਾ ਇਹ ਵੀ ਤਾਂ ਬੇਅਦਬੀ ਆ, ਇਹਦੇ ਦਾ ਵੀ ਤਾਂ ਕੇਸ ਹੋਣਾ ਚਾਹੀਦਾ।
ਬਿਲਕੁਲ, ਅਸੀਂ ਜਾ ਕੇ ਐਸਐਸਪੀ ਮੈਡਮ ਨਾਲ ਅਸੀਂ ਗੱਲ ਕੀਤੀ ਚੰਡੀਗੜ੍ਹ, ਉਹ ਕਹਿੰਦੇ ਅਸੀਂ ਥੋੜਾ ਸਾਰਾ ਕੁਝ ਕਰਾਂਗੇ ਹੱਲ, ਜਿਹੜਾ ਇਹਨਾਂ ਦਾ, ਇਹਨਾਂ ਤੇ ਉਹਨਾਂ ਦੇ ਕਾਰਵਾਈ ਬਣੂ, ਉਹ ਵੀ ਕਰਾਂਗੇ। ਸਾਨੂੰ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਇਹਨੂੰ ਗਾਹਾਂ ਹੋਰ ਮੈਟਰ ਵਧਾਇਆ ਜਾਵੇ। ਇਹ ਵਕੀਲ ਸਾਹਿਬਾਨ ਨੇ ਸਾਰੇ ਹਾਈ ਕੋਰਟ ਦੇ ਨੇ, ਫਿਰ ਕੋਈ ਮਾੜੇ ਮੋਟੇ ਤਾਂ ਹੈ ਨਹੀਂ ਵੀ ਉਹ ਜੁਡੀਸ਼ੀਅਲ ਕੋਰਟ ਦੇ, ਹਾਈ ਕੋਰਟ ਦੇ ਨੇ। ਜੋ ਆਪਸ ਵਿੱਚ ਉਲਝ ਕੇ ਦੂਜੇ ਦਾ ਕੇਸ ਕੀ ਨਿਬੇੜਨਗੇ? ਇਸ ਕਰਕੇ ਬਦਨਾਮੀ ਹੁੰਦੀ ਹੈ। ਤੁਸੀਂ ਸਾਰੇ ਵਕੀਲ ਸਾਹਿਬਾਨ ਇਕੱਤਰ ਹੋ ਕੇ, ਜੇ ਤੁਹਾਤੋਂ ਮਸਲਾ ਨਹੀਂ ਆਉਂਦਾ ਲੋਟ, ਅਸੀਂ ਵਿੱਚ ਬਹਿ ਜਾਂਗੇ, ਤੁਹਾਡੇ ਵਿਚੋਲੇ ਬਣ ਜਾਂਦੇ ਆ, ਅਸੀਂ ਤੁਹਾਡਾ ਮਸਲਾ ਸੁਲਝਾ ਦਿੰਦੇ ਹਾਂ। ਤੁਸੀਂ ਵਕੀਲ ਹੋ, ਤੁਸੀਂ ਲੋਕਾਂ ਦੇ ਮਸਲੇ ਹੱਲ ਕਰ, ਤੁਸੀਂ ਆਪਦਾ ਉਲਝਾ ਕੇ ਬਹਿ ਗਏ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਇਸ ਮੈਟਰ ਨੂੰ ਇੱਥੇ ਹੀ ਸਮਾਪਤ ਕੀਤਾ ਜਾਵੇ, ਆਪਸ ਵਿੱਚ ਬਹਿ ਕੇ ਗੱਲਬਾਤ ਦਾ ਮਸਲਾ ਹੱਲ ਕੀਤਾ ਜਾਵੇ।